ਮਦਰ ਨਾਲ ਗੱਲਬਾਤ ਕਰ ਲੈਂਦੇ ਹੋ? ਹੁੰਦੀ ਰਹਿੰਦੀ ਮਦਰ ਨਾਲ?
ਕਿ ਹੇ ਮਾਲਕਾ, ਮੇਰੀ ਮਾਂ ਨੂੰ ਲੰਬੀ ਉਮਰ ਦੇਈਂ, ਪਾਪਾ ਤਾਂ ਗੁਆ ਲਏ, ਮੰਮਾ ਜਿਉਂਦੇ ਵਸਦੇ ਰਹਿਣ।
ਮਦਰ ਨਾਲ ਗੱਲਬਾਤ ਕਰ ਲੈਂਦੇ ਹੋ? ਹੁੰਦੀ ਰਹਿੰਦੀ ਮਦਰ ਨਾਲ? ਤੁਸੀਂ ਭਾਵੁਕ ਹੋ ਗਏ। ਮੇਰਾ ਮੰਤਵ ਇਦਾਂ ਦਾ ਬਿਲਕੁਲ ਨਹੀਂ ਸੀ, ਮੈਂ ਇੱਕ ਸਹਿਜ ਸੁਭਾਈ ਗੱਲਬਾਤ ਕੀਤੀ ਤਾਂ ਅੰਮ੍ਰਿਤਾ ਵੜਿੰਗ।
ਹਾਂ, ਮੈਂ ਆਪਦੇ ਮਦਰ ਦੇ ਬਹੁਤ ਕਲੋਜ਼ ਹਾਂ। ਮੇਰੀ ਮਾਂ ਮੇਰਾ ਰੱਬ ਹੈ, ਮੈਂ ਇਹ ਕਹੂੰਗੀ। ਮੇਰੇ ਮਾਮਾ ਮੈਨੂੰ ਲੜ ਵੀ ਪੈਂਦੇ ਆ ਕਿਸੇ ਗੱਲ ਤੇ ਉਹਨਾਂ ਨੂੰ ਨਹੀਂ ਚੰਗੀ ਲੱਗਦੀ। ਵੈਸੇ ਵਿਚਾਰੇ ਉੱਚੀ ਨਹੀਂ ਬੋਲਦੇ ਕਦੀ ਵੀ। ਜੇ ਉਹਨਾਂ ਨੂੰ ਕੋਈ ਗੱਲ ਨਾ ਚੰਗੀ ਲੱਗੇ ਤਾਂ ਮੈਨੂੰ ਕਹਿ ਵੀ ਦਿੰਦੇ ਐ, ਪਰ ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਮਾਮ ਨੇ ਜੋ ਕਹਿਤਾ ਨਾ, ਸਭ ਠੀਕ ਹੈ, ਬਸ।
ਮੈਨੂੰ ਲੱਗਦਾ ਤੁਹਾਨੂੰ ਆਂਟੀ ਨੂੰ ਵੀ ਨਾਲ ਕਿਤੇ ਕੰਪੇਨ 'ਚ ਲਿਆਉਣਾ ਚਾਹੀਦਾ, ਸਮਾਂ ਵੀ ਬਿਤਾ ਲਓਗੇ ਔਰ ਉਹਨਾਂ ਨੂੰ ਖੁਸ਼ੀ ਬਹੁਤ ਹੋਊਗੀ ਜਦੋਂ ਦੇਖਣਗੇ ਕਿ ਅੰਮ੍ਰਿਤਾ ਵੜਿੰਗ ਜਾਂ ਉਹਨਾਂ ਦੀ ਅਮਨ ਨੂੰ ਲੋਕ ਇੰਨਾ ਪਿਆਰ ਕਰਦੇ ਆ।
ਵੀਰ, ਮੇਰੇ ਮੰਮਾ ਘਰੋਂ ਨਹੀਂ ਨਿਕਲਦੇ। ਉਹਨਾਂ ਨੇ ਜ਼ਿੰਦਗੀ 'ਚ ਕਦੀ ਸੋਸ਼ਲਾਈਜ਼ ਨਹੀਂ ਕੀਤਾ। ਕਦੀ ਸੋਸ਼ਲਾਈਜ਼ ਨਹੀਂ ਕੀਤਾ। ਉਹਨਾਂ ਦੀ ਜ਼ਿੰਦਗੀ ਰੱਬ ਦੇ ਨਾਮ ਦੇ ਆਸੇ-ਪਾਸੇ ਘੁੰਮਦੀ ਹੈ। ਰਾਤ ਨੂੰ 12 ਵਜੇ ਬੈਠ ਜਾਣਾ, ਜਾਂ ਉਹ ਭਗਤੀ ਕਰਦੇ ਹੈ ਤੇ ਜਾਂ ਕਿਤੇ ਆਰਾਮ ਕਰਦੇ ਆ। ਉਹ ਕਿਤੇ ਆਉਂਦੇ ਜਾਂਦੇ ਨਹੀਂ, ਕਿਸੇ ਨਾਲ ਉਹਨਾਂ ਦਾ ਕੋਈ ਵਾਹ ਵਾਸਤਾ ਨਹੀਂ। ਕੋਈ ਰਿਸ਼ਤੇਦਾਰ ਘਰੇ ਆ ਗਿਆ ਤਾਂ ਮਿਲ ਲੈਂਦੇ ਆ, ਜਾਂ ਫਿਰ ਉਹ ਮੇਰੇ ਬੱਚਿਆਂ ਦੇ ਨਾਲ ਰਹਿਣਾ ਪਸੰਦ ਕਰਦੇ ਆ। ਹੁਣ ਅੱਜ ਵੀ ਜਿਵੇਂ ਮੈਂ ਕੈਂਪੇਨ 'ਚ ਆਈ ਹੋਈ ਹਾਂ ਤਾਂ ਮਤਲਬ ਘਰੇ ਮੇਰੇ ਬੱਚਿਆਂ ਦੇ ਕੋਲ ਮੰਮਾ ਸੰਭਾਲਦੇ ਆ। ਮਤਲਬ ਮੇਰੇ ਲਈ ਮੇਰੀ ਮਾਂ ਮੇਰਾ ਰੱਬ ਹੈ। ਮੈਂ ਤਾਂ ਸੱਚੇ ਪਾਤਸ਼ਾਹ ਅੱਗੇ ਇੱਕ ਬੇਨਤੀ ਕਰਦੀ ਹਾਂ ਕਿ ਹੇ ਮਾਲਕਾ, ਮੇਰੀ ਮਾਂ ਨੂੰ ਲੰਬੀ ਉਮਰ ਦੇਈਂ, ਪਾਪਾ ਤਾਂ ਗੁਆ ਲਏ, ਮੰਮਾ ਜਿਉਂਦੇ ਵਸਦੇ ਰਹਿਣ।
ਵੈਸੇ ਆਂਟੀ ਨੂੰ ਇਸ ਚੀਜ਼ ਦਾ ਅਹਿਸਾਸ ਹੈਗਾ ਕਿ ਅੰਮ੍ਰਿਤਾ ਵੜਿੰਗ ਅਮਨ ਬਹੁਤ ਵੱਡਾ ਨਾਮ ਬਣ ਗਈ ਪੰਜਾਬ ਦਾ, ਰਾਜਾ ਵੜਿੰਗ?
ਨਹੀਂ, ਵੱਡਾ ਨਾਮ ਵੇਖੋ ਮਾਂ ਬਾਪ ਲਈ ਨਾ।
ਨਹੀਂ, ਚਲੋ ਮਾਪਿਓ ਨੂੰ ਇੱਕ ਅੰਦਰ ਖਾਤੇ ਤਾਂ ਹੁੰਦਾ ਇਸ ਚੀਜ਼ ਦਾ ਅਹਿਸਾਸ, ਖੁਸ਼ੀ।
ਸ਼ਾਇਦ ਹੁੰਦੀ ਹੋਊਗੀ, ਪਰ ਉਹ ਮੈਨੂੰ ਹਮੇਸ਼ਾ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦੇ ਆ ਹਮੇਸ਼ਾ। ਕਦੀ ਕੋਈ ਗੱਲ ਹੋ ਜੇ ਤਾਂ ਮੈਨੂੰ, ਤੂੰ ਚਿੰਤਾ ਨਾ ਕਰਿਆ ਕਰ। ਮੇਰੇ ਮਾਮਾ ਬਹੁਤ ਸਿੰਪਲ ਹੈ। ਉਹਨਾਂ ਨੇ ਆਪਦੀ ਲਾਈਫ ਨੂੰ ਕਦੀ ਕੰਪਲਿਕੇਟ ਨਹੀਂ ਕੀਤਾ, ਬਹੁਤ ਜ਼ਿਆਦਾ ਸਿੰਪਲ ਹੈ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਦੇ ਆ ਸਾਨੂੰ। ਔਰ ਸ਼ਾਇਦ ਇਹ ਜਿਹੜੀ ਔਰ ਮਮਾ ਇੱਕ ਜਿਵੇਂ ਇੱਕ ਸਿੰਪਲ ਪੰਜਾਬੀ ਲੇਡੀ, ਪਾਠ ਪੂਜਾ ਕਰਨ ਵਾਲੀ, ਭਗਤੀ ਕਰਨ ਵਾਲੀ, ਆਪਦੇ ਪਰਿਵਾਰ ਨੂੰ ਸਾਂਭਣ ਵਾਲੀ, ਉਹ ਲੇਡੀ ਹੈ ਮੇਰੀ ਮਾਂ। ਰੱਬ ਵਰਗੀ ਹੈ ਮੇਰੀ ਮਾਂ।
ਬਹੁਤ ਬਹੁਤ
ਮੇਰੀ ਮਾਂ ਮੇਰੀ ਦਿਲ ਦੀ ਧੜਕਣ ਹੈ।
ਬਹੁਤ ਵਧੀਆ।
ਯਾ।
ਮਦਰ ਨਾਲ ਗੱਲਬਾਤ ਕਰ ਲੈਂਦੇ ਹੋ? ਹੁੰਦੀ ਰਹਿੰਦੀ ਮਦਰ ਨਾਲ? ਤੁਸੀਂ ਭਾਵੁਕ ਹੋ ਗਏ। ਮੇਰਾ ਮੰਤਵ ਇਦਾਂ ਦਾ ਬਿਲਕੁਲ ਨਹੀਂ ਸੀ, ਮੈਂ ਇੱਕ ਸਹਿਜ ਸੁਭਾਈ ਗੱਲਬਾਤ ਕੀਤੀ ਤਾਂ ਅੰਮ੍ਰਿਤਾ ਵੜਿੰਗ।
ਹਾਂ, ਮੈਂ ਆਪਦੇ ਮਦਰ ਦੇ ਬਹੁਤ ਕਲੋਜ਼ ਹਾਂ।
ਮੇਰੀ ਮਾਂ ਮੇਰਾ ਰੱਬ ਹੈ, ਮੈਂ ਇਹ ਕਹੂੰਗੀ। ਮੇਰੇ ਮਾਮਾ ਮੈਨੂੰ ਲੜ ਵੀ ਪੈਂਦੇ ਆ ਕਿਸੇ ਗੱਲ ਤੇ ਉਹਨਾਂ ਨੂੰ ਨਹੀਂ ਚੰਗੀ ਲੱਗਦੀ। ਵੈਸੇ ਵਿਚਾਰੇ ਉੱਚੀ ਨਹੀਂ ਬੋਲਦੇ ਕਦੀ ਵੀ। ਜੇ ਉਹਨਾਂ ਨੂੰ ਕੋਈ ਗੱਲ ਨਾ ਚੰਗੀ ਲੱਗੇ ਤਾਂ ਮੈਨੂੰ ਕਹਿ ਵੀ ਦਿੰਦੇ ਐ, ਪਰ ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਮਾਮ ਨੇ ਜੋ ਕਹਿਤਾ ਨਾ, ਸਭ ਠੀਕ ਹੈ, ਬਸ।
ਮੈਨੂੰ ਲੱਗਦਾ ਤੁਹਾਨੂੰ ਆਂਟੀ ਨੂੰ ਵੀ ਨਾਲ ਕਿਤੇ ਕੰਪੇਨ 'ਚ ਲਿਆਉਣਾ ਚਾਹੀਦਾ, ਸਮਾਂ ਵੀ ਬਿਤਾ ਲਓਗੇ ਔਰ ਉਹਨਾਂ ਨੂੰ ਖੁਸ਼ੀ ਬਹੁਤ ਹੋਊਗੀ ਜਦੋਂ ਦੇਖਣਗੇ ਕਿ ਅੰਮ੍ਰਿਤਾ ਵੜਿੰਗ ਜਾਂ ਉਹਨਾਂ ਦੀ ਅਮਨ ਨੂੰ ਲੋਕ ਇੰਨਾ ਪਿਆਰ ਕਰਦੇ ਆ।
ਵੀਰ, ਮੇਰੇ ਮੰਮਾ ਘਰੋਂ ਨਹੀਂ ਨਿਕਲਦੇ। ਉਹਨਾਂ ਨੇ ਜ਼ਿੰਦਗੀ 'ਚ ਕਦੀ ਸੋਸ਼ਲਾਈਜ਼ ਨਹੀਂ ਕੀਤਾ। ਕਦੀ ਸੋਸ਼ਲਾਈਜ਼ ਨਹੀਂ ਕੀਤਾ। ਉਹਨਾਂ ਦੀ ਜ਼ਿੰਦਗੀ ਰੱਬ ਦੇ ਨਾਮ ਦੇ ਆਸੇ-ਪਾਸੇ ਘੁੰਮਦੀ ਹੈ। ਰਾਤ ਨੂੰ 12 ਵਜੇ ਬੈਠ ਜਾਣਾ, ਜਾਂ ਉਹ ਭਗਤੀ ਕਰਦੇ ਐ ਤੇ ਜਾਂ ਕਿਤੇ ਆਰਾਮ ਕਰਦੇ ਆ। ਉਹ ਕਿਤੇ ਆਉਂਦੇ ਜਾਂਦੇ ਨਹੀਂ, ਕਿਸੇ ਨਾਲ ਉਹਨਾਂ ਦਾ ਕੋਈ ਵਾਹ ਵਾਸਤਾ ਨਹੀਂ। ਕੋਈ ਰਿਸ਼ਤੇਦਾਰ ਘਰੇ ਆ ਗਿਆ ਤਾਂ ਮਿਲ ਲੈਂਦੇ ਆ, ਜਾਂ ਫਿਰ ਉਹ ਮੇਰੇ ਬੱਚਿਆਂ ਦੇ ਨਾਲ ਰਹਿਣਾ ਪਸੰਦ ਕਰਦੇ ਆ। ਹੁਣ ਅੱਜ ਵੀ ਜਿਵੇਂ ਮੈਂ ਕੈਂਪੇਨ 'ਚ ਆਈ ਹੋਈ ਹਾਂ ਤਾਂ ਮਤਲਬ ਘਰੇ ਮੇਰੇ ਬੱਚਿਆਂ ਦੇ ਕੋਲ ਮੰਮਾ ਸੰਭਾਲਦੇ ਆ। ਮਤਲਬ ਮੇਰੇ ਲਈ ਮੇਰੀ ਮਾਂ ਮੇਰਾ ਰੱਬ ਹੈ। ਮੈਂ ਤਾਂ ਸੱਚੇ ਪਾਤਸ਼ਾਹ ਅੱਗੇ ਇੱਕ ਬੇਨਤੀ ਕਰਦੀ ਹਾਂ ਕਿ ਹੇ ਮਾਲਕਾ, ਮੇਰੀ ਮਾਂ ਨੂੰ ਲੰਬੀ ਉਮਰ ਦੇਈਂ। ਪਾਪਾ ਤਾਂ ਗਵਾ ਲਏ, ਮੰਮਾ ਜਿਉਂਦੇ ਵਸਦੇ ਰਹਿਣ।
ਵੈਸੇ ਆਂਟੀ ਨੂੰ ਇਸ ਚੀਜ਼ ਦਾ ਅਹਿਸਾਸ ਹੈਗਾ ਕਿ ਅੰਮ੍ਰਿਤਾ ਵੜਿੰਗ ਅਮਨ ਬਹੁਤ ਵੱਡਾ ਨਾਮ ਬਣ ਗਈ ਪੰਜਾਬ ਦਾ, ਰਾਜਾ ਵੜਿੰਗ?
ਨਹੀਂ, ਵੱਡਾ ਨਾਮ ਵੇਖੋ ਮਾਂ-ਬਾਪ
ਨਹੀਂ, ਚਲੋ ਮਾਪਿਓ ਨੂੰ ਇੱਕ ਅੰਦਰ ਖਾਤੇ ਤਾਂ ਹੁੰਦਾ ਇਸ ਚੀਜ਼ ਦਾ ਅਹਿਸਾਸ, ਖੁਸ਼ੀ।
ਸ਼ਾਇਦ ਹੁੰਦੀ ਹੋਊਗੀ, ਪਰ ਉਹ ਮੈਨੂੰ ਹਮੇਸ਼ਾ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰਦੇ ਆ ਹਮੇਸ਼ਾ। ਕਦੀ ਕੋਈ ਗੱਲ ਹੋ ਜੇ ਤਾਂ ਮੈਨੂੰ, "ਤੂੰ ਚਿੰਤਾ ਨਾ ਕਰਿਆ ਕਰ।" ਮੇਰੇ ਮਾਮਾ ਬਹੁਤ ਸਿੰਪਲ ਹੈ। ਉਹਨਾਂ ਨੇ ਆਪਦੀ ਲਾਈਫ ਨੂੰ ਕਦੀ ਕੰਪਲਿਕੇਟ ਨਹੀਂ ਕੀਤਾ, ਬਹੁਤ ਜ਼ਿਆਦਾ ਸਿੰਪਲ ਹੈ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਦੇ ਆ ਸਾਨੂੰ। ਔਰ ਸ਼ਾਇਦ ਇਹ ਜਿਹੜੀ ਔਰ ਮਮਾ ਇੱਕ ਜਿਵੇਂ ਇੱਕ ਸਿੰਪਲ ਪੰਜਾਬੀ ਲੇਡੀ, ਪਾਠ ਪੂਜਾ ਕਰਨ ਵਾਲੀ, ਭਗਤੀ ਕਰਨ ਵਾਲੀ, ਆਪਦੇ ਪਰਿਵਾਰ ਨੂੰ ਸਾਂਭਣ ਵਾਲੀ, ਉਹ ਲੇਡੀ ਹੈ ਮੇਰੀ ਮਾਂ। ਰੱਬ ਵਰਗੀ ਹੈ ਮੇਰੀ ਮਾਂ।
ਬਹੁਤ ਬਹੁਤ
ਮੇਰੀ ਮਾਂ ਮੇਰੀ ਦਿਲ ਦੀ ਧੜਕਣ ਹੈ।
ਬਹੁਤ ਵਧੀਆ।
ਯਾ।